ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਜੀ। ਆਪਾਂ ਪਹੁੰਚ ਗਏ ਹਾਂ ਮੋਤੀ ਬਾਗ ਗੁਰਦੁਆਰਾ ਸਾਹਿਬ ਦਿੱਲੀ ਤੇ ਦਾਸ ਦਾ ਨਾਮ ਹਰਕੀਰਤ ਸਿੰਘ ਦਿੱਲੀੋਂ, ਤੇ ਅੱਜ ਦੀ ਬਲੌਗ ਬਣਾਵਾਂਗੇ ਸ਼ਬਦ ਚੌਂਕੀ ਅਟੈਂਡ ਕਰਨ ਲਈ। ਮਹਾਰਾਜ ਦੀ ਕਿਰਪਾ ਸਦਕੇ ਇੱਥੇ ਪਹੁੰਚੇ ਹਾਂ ਤੇ ਕਿਰਪਾ ਕਰਨ ਮਹਾਰਾਜ। ਇਹਦਾ ਇਤਿਹਾਸ ਜਿਹੜੇ ਜਿਹੜੇ ਵੀਰਾਂ ਨੂੰ ਪਤਾ ਹੈ, ਬਹੁਤ ਵਧੀਆ ਗੱਲ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਛੋਟਾ ਜਿਹਾ ਇੰਟਰੋਡਕਸ਼ਨ ਮਹਾਰਾਜ ਦੀ ਦੇ ਦਿੰਦੇ ਹਾਂ ਤੇ ਇਤਿਹਾਸ ਬਾਰੇ ਥੋੜੀ ਜਾਣਕਾਰੀ ਦੇ ਦੇਣਾ। ਇੱਥੇ ਮਹਾਰਾਜ ਸਤਾਰਾਂ ਸੌ ਸੱਤ ਈਸਵੀ ਵਿੱਚ ਆਏ ਸਨ ਆਪਣੇ ਸਿੰਘਾਂ ਦੇ ਨਾਲ, ਤੇ ਇੱਥੋਂ ਇੱਥੇ ਦਾ ਨਾਮ ਪਹਿਲਾਂ ਮੋਤੀ ਬਾਗ ਨਹੀਂ ਸੀ, ਮੋਚੀ ਬਾਗ ਸੀ, ਤੇ ਮਹਾਰਾਜ ਦੇ ਆਉਣ ਤੋਂ ਬਾਅਦ ਇੱਥੇ ਮੋਤੀ ਬਾਗ ਦਾ ਨਾਮ ਪੈ ਗਿਆ ਸੀਗਾ। ਤੇ ਆਪਣੇ ਆਉਣ ਦੀ ਸੂਚਨਾ ਦੇਣ ਨੂੰ ਬਾਦਸ਼ਾਹ ਨੂੰ ਲਾਲ ਕਿਲੇ ਬਹਿ ਕੇ ਅੱਠ ਮੀਲ ਦੂਰ ਤੀਰ ਮਾਰਿਆ ਸੀ ਉਹਦੇ ਪਲੰਗ ਉੱਤੇ, ਤੇ ਪਲੰਗ ਤੇ ਤੀਰ ਮਾਰ ਕੇ ਮਹਾਰਾਜ ਨੇ ਦੱਸਿਆ ਸੀ ਕਿ ਅਸੀਂ ਇੱਥੇ ਪਹੁੰਚ ਗਏ ਹਾਂ, ਸੂਚਨਾ ਦਿੱਤੀ ਸੀ ਉਹਨੂੰ, ਠੀਕ ਆ। ਤੇ ਉਹ ਡਰ ਡੁਰ ਗਿਆ ਤੇ ਉਹਨੇ ਵੇਖਿਆ ਕਿ ਐਡੀ ਦੂਰੋਂ ਤੀਰ ਆਇਆ, ਤੀਰ ਦੇ ਪਿੱਛੇ ਸੋਨਾ ਲੱਗਾ, ਤੇ ਸੋਨਾ ਕਿਹਦਾ ਹੈ? ਪਤਾ ਲੱਗਾ ਗੁਰੂ ਗੋਬਿੰਦ ਸਿੰਘ ਜੀ ਸੇ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰਿਆ। ਤੇ ਉਹ ਕਹਿੰਦਾ ਕੋਈ ਕਰਾਮਾਤ ਹੋਣੀ ਆ, ਐਡੀ ਦੂਰੋਂ ਤੀਰ ਮਾਰਨਾ ਕੋਈ ਸੌਖੀ ਗੱਲ ਨਹੀਂ ਹੈਗੀ। ਤੇ ਮਹਾਰਾਜ ਨੇ ਉਸੇ ਵੇਲੇ ਦੂਜੀ ਇੱਕ ਹੋਰ ਤੀਰ ਛੱਡਿਆ ਜਿਹੜਾ ਦੂਜੇ ਦੇ ਪਲੰਗ ਤੇ ਲੱਗਾ ਆ ਕੇ ਦੋਨੋਂ ਪਾਹੇ ਤੋੜਤੇ ਉਹਦੇ। ਤੇ ਪਾਹੇ ਤੋੜਨ ਤੋਂ ਬਾਅਦ ਇੱਕ ਨਾਲ ਚਿੱਠੀ ਭੇਜੀ ਸੀ, ਜਾਂ ਕੋਈ ਕਰਾਮਾਤ ਨਹੀਂ ਹੈ, ਪ੍ਰੈਕਟਿਸ ਹੈ। ਤੇ ਹਾਂ, ਤੇ ਇਹ ਸਾਡੀ ਰੋਜ਼ ਦੀ ਪ੍ਰੈਕਟਿਸ ਹੈ ਕਿ ਜਿਹਦੇ ਕਰਕੇ ਇੰਨੀ ਦੂਰ ਤੀਰ ਵੱਜਿਆ। ਤੇ ਇਹ ਸੀ ਇੱਧਰ ਦਾ ਇਤਿਹਾਸ, ਤੇ ਕਿਰਪਾ ਕਰਨ ਮਹਾਰਾਜ। ਤੇ ਬਾਕੀ ਸ਼ਬਦ ਚੌਂਕੀ ਅਟੈਂਡ ਕਰਦੇ ਆ ਤੇ ਤੁਹਾਨੂੰ ਬਾਕੀ ਲਾਈਵ ਦੱਸਦੇ ਆ ਤੇ ਦਿਖਾਉਂਦੇ ਆ। ਯਾਨੀ ਕਿ ਹਾਜ਼ਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।